ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਵਸਣਹਾਰ, ਕੂੜ ਸਿਉਣਾ ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੇ ਨੇਹੁ ਲਗਾ ਵਿਸਰਿਆ ਕਰਤਾਰ। ਹੁਕਮ ਪਿਆ ਕਰਤਾਰ ਕਾ ਧੁਰ ਫਾਟੈ ਚੀਰੈ, ਇਹ ਮਨ ਅਵਗੁਣ ਬਾਧਿਆ ਦਉ ਦੇ ਸਰੀਰੈ। ਸਰਦਾਰ ਬਲਵੰਤ ਸਿੰਘ ਜੀ ਆਪਣੀ ਆਯੂ ਨੂੰ ਭੋਗਦਿਆਂ ਹੋਇਆਂ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਚੀਰੀ ਨਾਮ ਅਖੀਰ ਹੈ। ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਮਨੁੱਖ ਸੰਸਾਰ ਵਿੱਚ ਘੱਲੇ ਹੀ ਆਉਂਦਾ ਹੈ ਤੇ ਘੱਲੇ ਹੀ ਜਾਂਦਾ। ਗੁਰੂ ਪਿਆਰੋ, ਨਾਲ ਕੋਈ ਜ਼ੋਰ ਨਾਲ ਆ ਸਕਦਾ ਹੈ ਤੇ ਨਾਲ ਕੋਈ ਜ਼ੋਰ ਨਾਲ ਜਾ ਸਕਦਾ। ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਇਸ ਵਕਤ ਸਰਦਾਰ ਬਲਵੰਤ ਸਿੰਘ ਜੀ ਨੂੰ ਅਫਸੋਸ ਪੱਤਰ, ਸ਼ਾਂਤੀ ਭਵਨ, ਸ਼ਰਧਾਂਜਲੀ ਪੱਤਰ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ, ਗ੍ਰੰਥੀ ਸਾਹਿਬਾਨ ਭਾਈ ਗੁਰਪਾਲ ਸਿੰਘ ਦੇ ਪਿਤਾ ਜੀ, ਬੀਬੀ ਰੁਪਿੰਦਰ ਕੌਰ ਦੇ ਪਿਤਾ ਜੀ, ਟਾਂਡੀਆਂ ਵਾਲੇ, ਉਹਨਾਂ ਜੀ ਦੇ ਦੇਹਾਂਤ ਤੇ ਸ੍ਰੀ ਰਾਮ ਬਾਗ ਚੈਰੀਟੇਬਲ ਸੁਸਾਇਟੀ ਮਾਨਸਾ ਵੱਲੋਂ ਦਿਲੋਂ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੀ ਹੋਈ ਆਪ ਜੀ ਦੇ ਦੁੱਖ ਵਿੱਚ ਸ਼ਰੀਕ ਹੁੰਦੀ ਹੈ। ਸਮੁੱਚੀ ਸੁਸਾਇਟੀ ਸਾਥੋਂ ਸਦਾ ਲਈ ਵਿਛੜੀ ਰੂਹ ਲਈ ਸ਼ਰਧਾ ਦੇ ਫੁੱਲ ਭੇਟ ਕਰਦੀ ਹੋਈ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਵਿਛੜੀ ਹੋਈ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਭਾਣੇ ਦੇ ਵਿੱਚ ਗੁਰੂ ਪਿਆਰੇ ਵੱਲੋਂ ਸੇਠੀ ਸਿੰਘ ਜੀ ਸਰਾਂ, ਰਿਟਾਇਰ AR PCS, vice ਪ੍ਰਧਾਨ ਸੀਨੀਅਰ ਸਿਟੀਜ਼ਨ ਤੇ ਸ੍ਰੀ ਰਾਮ ਬਾਗ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਅਰਦਾਸ ਕਰਦੇ ਹਨ ਸਰਦਾਰ ਬਲਵੰਤ ਸਿੰਘ ਜੀ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਇਸ ਦੁੱਖ ਵਿੱਚ ਸ਼ਰੀਕ ਹੁੰਦੇ ਆ ਸਾਡੇ ਹਰਮਨ ਪਿਆਰੇ ਸ਼੍ਰੋਮਣੀ ਕਮੇਟੀ ਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੁਪਰਵਾਈਜ਼ਰ ਭਾਈ ਭੋਲਾ ਸਿੰਘ ਜੀ ਪਹੁੰਚੇ ਹੋਏ ਹਨ। ਸਰਦਾਰ ਗੁਰਚਰਨ ਸਿੰਘ ਜੀ ਰਿਟਾਇਰ ਪੰਜਾਬ ਪੁਲਿਸ, ਉਹ ਵੀ ਇੱਥੇ ਪਹੁੰਚੇ ਹੋਏ ਹਨ। ਨਛੱਤਰ ਸਿੰਘ ਜੀ ਛੱਤਾ ਢਾਡੀ ਮਾਨਸਾ, ਉਹ ਵੀ ਪਹੁੰਚੇ ਹੋਏ ਨੇ ਸਾਡੇ ਕੋਲੇ। ਮੁਖਤਿਆਰ ਸਿੰਘ ਜੀ ਟਾਂਡੀਆਂ, ਗੁਰੂ ਪਿਆਰੇ ਉਹਨਾਂ ਦੇ ਸੁਪੁੱਤਰ ਗਮਦੂਰ ਸਿੰਘ ਜੀ, ਉਹ ਪਹੁੰਚੇ ਹੋਏ ਨੇ ਇੱਥੇ। ਕੈਪਟਨ ਸਾਹਿਬਾਨ ਤਰਲੋਚਨ ਸਿੰਘ ਜੀ ਪ੍ਰਚਾਰਕ ਸ਼੍ਰੋਮਣੀ ਕਮੇਟੀ ਦੇ, ਭਾਈ ਟੇਕ ਸਿੰਘ ਜੀ ਹੈੱਡ ਗ੍ਰੰਥੀ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਪਹੁੰਚੇ ਹੋਏ ਨੇ। ਭਾਈ ਮਿਹਰ ਸਿੰਘ ਜੀ ਗ੍ਰੰਥੀ, ਨੀਲ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਤੋਂ ਪਹੁੰਚੇ ਹਨ। ਭਾਈ ਜਸਵੀਰ ਸਿੰਘ ਜੀ ਉਹ ਪਹੁੰਚੇ ਹੋਏ ਹਨ। ਭਾਈ ਸਰਵਣ ਸਿੰਘ ਜੀ, ਹੋਰ ਭਾਈ ਤਰਲੋਚਨ ਸਿੰਘ ਜੀ, ਸਾਰੇ ਪਹੁੰਚੇ। ਜਿੰਨੇ ਵੀ ਸੰਗਤਾਂ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ, ਭਾਈ ਗੁਰਪਾਲ ਸਿੰਘ ਜੀ ਗ੍ਰੰਥੀ ਸਾਹਿਬਾਨ, ਗੁਰਦੁਆਰਾ ਇੱਛਾ ਪੂਰਕ ਸਾਹਿਬ ਸਮੂਹ ਪਰਿਵਾਰ ਵੱਲੋਂ ਜਿੰਨੀਆਂ ਵੀ ਸੰਗਤਾਂ ਆਈਆਂ, ਦੁੱਖ ਵਿੱਚ ਸ਼ਰੀਕ ਹੋਈਆਂ, ਸਭ ਦਾ ਬਹੁਤ ਧੰਨਵਾਦ। ਗੁਰੂ ਕਾ ਲੰਗਰ ਤਿਆਰ ਕੀਤਾ ਗਿਆ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਕਾ ਲੰਗਰ ਛਕਣਾ।